ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਲੋਣਾ ਜਾਣਾ। ਗੁਰੂ ਗ੍ਰੰਥ ਸਾਹਿਬ ਕਹਿੰਦੇ ਕਹਿੰਦੇ ਹੱਥਾਂ ਦੇ ਵਿੱਚ ਮਾਲਾ ਪਾ ਲਈ, ਮੱਥੇ ਤੇ ਲਾ ਲਿਆ ਤਿਲਕ, ਤੇ ਬਾਬਿਆਂ ਵਾਲੇ ਕੱਪੜੇ ਪਾ ਲੈਂਦੇ ਨੇ। ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਚੋਲਾ ਪਾ ਰੱਖਿਆ, ਚੋਲਾ। ਅੱਜ ਦੇ ਸਾਡੇ ਕਈ ਕਹਿੰਦੇ ਨਾ ਆਪਣੇ ਆਪ ਨੂੰ ਗਦਾਰ। ਉਹਨਾਂ ਗਦਾਰਾਂ ਨੇ ਗੁਰੂ ਸਾਹਿਬਾਂ ਵਰਗਾ ਪਹਿਨਾਵਾ ਤਾਂ ਪਾ ਲਿਆ, ਚੋਲਾ ਤਾਂ ਪਾ ਲਿਆ, ਪਰ ਉਹਨਾਂ ਦੀ ਵਫਾਦਾਰੀ ਗੁਰੂ ਸਾਹਿਬਾਂ ਦੇ ਲਈ ਨਹੀਂ ਹੈਗੀ, ਨਾ ਉਹਨਾਂ ਦੀ ਵਫਾਦਾਰੀ ਕੌਮ ਦੇ ਲਈ ਹੈ। ਉਹਨਾਂ ਦੀ ਵਫਾਦਾਰੀ ਸਰਕਾਰਾਂ ਦੇ ਲਈ ਆ। ਉਹਨਾਂ ਦੀ ਵਫਾਦਾਰੀ ਉਹਨਾਂ ਗੰਦੀਆਂ ਸਰਕਾਰਾਂ ਦੇ ਲਈ ਆ ਜਿਹੜੀਆਂ ਗੰਦੀਆਂ ਸਰਕਾਰਾਂ ਆਮ ਲੋਕਾਂ ਦਾ ਖੂਨ ਚੂਸਣ ਦਾ ਕੰਮ ਕਰਦੀਆਂ, ਜਿਹੜੀਆਂ ਧਾਰਮਿਕ ਸਥਾਨ ਬਣਾ ਕੇ ਵੋਟਾਂ ਲੈਣ ਦਾ ਹੱਕ ਕੰਮ ਕਰਦੀਆਂ, ਜਿਨ੍ਹਾਂ ਦਾ ਫਰਜ਼ ਬਣਦਾ ਸੋਹਣੇ ਸਮਾਜ ਦੀ ਸਮਾਜ ਦੀ ਸਿਰਜਣਾ ਕਰਨਾ, ਜਿਨ੍ਹਾਂ ਦਾ ਫਰਜ਼ ਬਣਦਾ ਕਿ ਸਮਾਜ ਦੇ ਵਿੱਚ ਅਸੀਂ ਸੋਹਣੇ ਸੋਹਣੇ ਕਾਨੂੰਨ ਬਣਾਈਏ ਜਿਹਦੇ ਨਾਲ ਲੋਕਾਂ ਦਾ ਭਲਾ ਹੋਵੇ, ਸਮਾਜ ਦਾ ਭਲਾ ਹੋਵੇ। ਇਹਨਾਂ ਦੇ ਨਾਲ ਰਲੇ ਹੋਏ ਨੇ ਇਹੋ ਜਿਹੇ ਬਾਬੇ ਜਿਹੜੇ ਗੱਦਾਰ, ਜਿਹੜੇ ਸਿਰਫ ਔਰ ਸਿਰਫ ਕੌਮ ਨੂੰ ਲੁੱਟਣ ਦਾ ਕੰਮ ਕਰਦੇ ਨੇ, ਜਿਹੜੇ ਗੁਰੂ ਸਾਹਿਬਾਂ ਦਾ ਨਾਂ ਵਰਤ ਕੇ ਸਿਰਫ ਗੰਦੀਆਂ ਸਰਕਾਰਾਂ ਦੇ ਹੱਕ ਦੇ ਵਿੱਚ ਭੁਗਤਦੇ ਨੇ। ਗੱਦਾਰ ਸਿਰਫ ਇੱਥੇ ਉਹ ਇਨਸਾਨ ਨਹੀਂ ਹੁੰਦਾ ਕਿ ਅਸੀਂ ਕਹਿੰਦੇ ਨਾ ਗੱਦਾਰ ਫਲਾਣਾ, ਫਲਾਣੀ ਕੌਮ ਚ ਵਿੱਚ ਕੋਈ ਗੱਦਾਰ ਸੀ। ਸਾਡੀ ਕੌਮ ਵਿੱਚ ਵੀ ਬਹੁਤ ਗੱਦਾਰ ਪੈਦਾ ਹੋਏ। ਗੁਰੂ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਉਸ ਸਮੇਂ ਫੌਜ, ਜਦੋਂ ਉਹਨਾਂ ਦੇ ਫੌਜ ਵਿੱਚ ਵੀ ਗੱਦਾਰ ਸ਼ਾਮਿਲ ਹੁੰਦੇ ਸੀ। ਗੁਰੂ ਨਾਨਕ ਦੇਵ ਜੀ ਦੇ ਨਾਲ ਵੀ ਗੱਦਾਰੀਆਂ ਕੀਤੀਆਂ ਇੱਥੇ ਗੱਦਾਰਾਂ ਨੇ। ਪੰਚਮ ਪਾਤਸ਼ਾਹ ਜੀ ਨੂੰ ਸ਼ਹੀਦ ਇਸ ਕਰਕੇ ਕੀਤਾ ਗਿਆ ਕਿਉਂਕਿ ਗੱਦਾਰੀ ਕਰਨ ਵਾਲਿਆਂ ਨੇ ਆਪਣੀ ਗੱਦਾਰੀ ਦੀ ਵਫਾਦਾਰੀ ਗੰਦੀਆਂ ਸਰਕਾਰਾਂ ਨਾਲ ਮੇਲ ਰੱਖ ਕੇ ਪੰਚਮ ਪਾਤਸ਼ਾਹ ਜੀ ਨੂੰ ਸ਼ਹੀਦ ਕਰਨ ਦਾ ਮਕਸਦ ਰੱਖਿਆ ਸੀ ਉਹਨੇ। ਇਸ ਕਰਕੇ ਗੱਦਾਰ ਦਾ ਕੋਈ ਧਰਮ ਨਹੀਂ ਹੁੰਦਾ, ਨਾ ਗੱਦਾਰ ਕਿਸੇ ਧਰਮ ਦਾ ਹੁੰਦਾ, ਨਾ ਕਿਸੇ ਕੌਮ ਦਾ। ਗੱਦਾਰ ਸਿਰਫ ਗੱਦਾਰ ਹੁੰਦਾ। ਗੱਦਾਰ ਨੂੰ ਇਨਸਾਨੀਅਤ ਨਾਲ ਕੋਈ ਪਿਆਰ ਨਹੀਂ ਹੁੰਦਾ। ਔਰ ਗੱਦਾਰ ਜਿਹੜਾ ਹੁੰਦਾ ਹੈ ਹਮੇਸ਼ਾ ਆਪਣੇ ਆਕਾ ਦੇ ਹੱਕ ਦੇ ਵਿੱਚ ਭੁਗਤਦਾ ਹੈ। ਗੱਦਾਰ ਕੋਈ ਵੀ ਹੋ ਸਕਦਾ, ਗੱਦਾਰ ਪੱਗ ਵਾਲਾ ਵੀ ਹੋ ਸਕਦਾ, ਗੱਦਾਰ ਦਾੜ੍ਹੀ ਵਾਲਾ ਵੀ ਹੋ ਸਕਦਾ, ਗੱਦਾਰ ਗਾਤਰੇ ਵਾਲਾ ਵੀ ਹੋ ਸਕਦਾ, ਗੱਦਾਰ ਉਹ ਵੀ ਹੋ ਸਕਦਾ ਜਿਹੜਾ ਦਸਾਂ ਪਾਤਸ਼ਾਹੀਆਂ ਦਾ ਨਾਂ ਵਰਤਦਾ ਹੈ। ਗੱਦਾਰ ਉਹ ਵੀ ਹੋ ਸਕਦਾ ਜਿਹੜਾ ਕਹਿੰਦਾ ਮੈਂ ਤਾਂ ਰੋਜ਼ ਨਿਤਨੇਮ ਕਰਦਾ। ਗੱਦਾਰ ਉਹ ਵੀ ਹੋ ਸਕਦਾ ਹੈ ਜਿਹੜਾ ਕਹਿੰਦਾ ਮੈਂ ਤਾਂ ਰੋਜ਼ ਗੁਰਦੁਆਰੇ ਜਾਂਦਾ, ਮੈਂ ਮੇਰਾ ਇਹੋ ਜਿਹਾ ਕੋਈ ਦਿਨ ਨਹੀਂ ਜਦੋਂ ਮੈਂ ਗੁਰਦੁਆਰੇ ਨਾਲ ਗਿਆ ਨਾ ਗਿਆ ਹੋਵਾਂ। ਗੱਦਾਰ ਦਾ ਕੋਈ ਧਰਮ ਨਹੀਂ ਹੁੰਦਾ। ਗੱਦਾਰ ਸਿਰਫ ਗੱਦਾਰੀ ਕਰਨ ਲਈ ਕਰਨ ਕਰਨ ਦੇ ਲਈ ਆਪਣੇ ਲੋਕਾਂ ਦੇ ਪਿੱਠ ਪਿੱਛੇ ਛੁਰੀਆਂ ਖੋਪਦਾ, ਪਿੱਠ ਪਿੱਛੇ ਛੁਰੀਆਂ ਮਾਰਦਾ। ਗੱਦਾਰ ਦਾ ਮਕਸਦ ਹੁੰਦਾ ਕੌਮ ਨੂੰ, ਆਪਣੇ ਲੋਕਾਂ ਦਾ ਨੁਕਸਾਨ ਕਰਨਾ, ਔਰ ਇਹ ਕਿਸੇ ਵੀ ਧਰਮ ਦੇ ਵਿੱਚ ਹੋ ਸਕਦਾ। ਇੱਕ ਹਰਨਾਮ ਸਿੰਘ ਧੁੰਮਾ ਜਿਹੜਾ ਕਿ ਟਕਸਾਲ ਦਾ ਮੁਖੀ, ਇਹ ਇਨਸਾਨ ਲਾਸਟ ਟਾਈਮ ਜਦੋਂ ਮਹਾਰਾਸ਼ਟਰ ਗਿਆ ਵਾ ਤਾਂ, ਮੁੰਬਈ ਗਿਆ ਵਾ ਤਾਂ ਉੱਥੇ ਇਹਨੇ ਕਿਹਾ ਸੀ ਕਿ ਬੀਜੇਪੀ ਦੇ ਹੱਕ ਦੇ ਵਿੱਚ ਇਹ ਭੁਗਤਿਆ ਸੀ। ਇਹਨੇ ਕਿਹਾ ਸੀ ਕਿ ਬੀਜੇਪੀ ਨੂੰ ਵੋਟਾਂ ਪਾਓ।
ਇਹ ਜਿਹੜੇ ਸਾਡੇ ਪੰਜਾਬ ਦੇ ਵਿੱਚ ਜਿੰਨੇ ਬਾਬੇ ਨੇ, ਚਾਹੇ ਉਹ ਰਾਮ ਰਹੀਮ ਹੋਣ, ਭਾਵੇਂ ਉਹ ਹੋਵੇ ਰਾਧਾ ਸੁਆਮੀ, ਚਾਹੇ ਉਹ ਹੋਵੇ ਟਕਸਾਲ, ਇਹ ਸਾਰੇ ਜਿੰਨੇ ਬਾਬੇ ਨੇ, ਇਹਨਾਂ ਦੀਆਂ ਮੇਨ ਮਕਸਦ ਹੈ ਕਿ ਸਰਕਾਰਾਂ ਦੇ ਹੱਕ ਵਿੱਚ ਭੁਗਤ ਕੇ, ਸਰਕਾਰਾਂ ਦੇ ਹੱਕ ਦੇ ਵਿੱਚ ਭੁਗਤ ਕੇ ਉਹਨਾਂ ਦਾ ਬੈਂਕ ਬੈਲੈਂਸ ਵਧਾਉਣਾ, ਉਹਨਾਂ ਨੂੰ ਬੈਂਕ ਵੋਟਾਂ ਪਵਾਉਣੀਆਂ ਤੇ ਆਮ ਲੋਕਾਂ ਨੂੰ ਧਰਮ ਦੇ ਨਾਂ ਤੇ, ਰੱਬ ਦੇ ਨਾਂ ਤੇ ਲੁੱਟਣਾ। ਇਹਨਾਂ ਦਾ ਮਕਸਦ ਸਿਰਫ ਔਰ ਸਿਰਫ ਆਮ ਲੋਕਾਂ ਦਾ ਖੂਨ ਚੂਸਣਾ ਹੈ। ਇਹ ਅੱਜ ਤੋਂ ਨਹੀਂ ਹੋ ਰਿਹਾ, ਇਹ ਰਾਜੇ ਮਹਾਰਾਜਿਆਂ ਦੇ ਸਮੇਂ, ਇਹ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਹੁੰਦਾ ਆ ਰਿਹਾ। ਬਸ ਅੱਜ ਦੇ ਤਰੀਕੇ ਬਦਲ ਗਏ। ਗੰਗੂ ਇਹ ਨਹੀਂ, ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਅਨੰਦਪੁਰ ਦੀ ਧਰਤੀ ਤੇ, ਆਨੰਦਾ ਦੀ ਧਰਤੀ ਤੇ ਗੰਗੂ ਜਿਹੜਾ ਸੀ, ਗੰਗੂ ਬ੍ਰਾਹਮਣ, ਉਹ ਗੁਰੂ ਗੋਬਿੰਦ ਸਿੰਘ ਜੀ ਦੇ ਰਸੋਈਆ ਸੀ। ਮਤਲਬ ਅੱਜ ਦੇ ਟਾਈਮ ਦੇ ਵਿੱਚ ਕਵਾਂਗੇ ਸ਼ੈਫ। ਗੁਰੂ ਗੋਬਿੰਦ ਸਿੰਘ ਜੀ ਦਾ ਰਸੋਈਆ ਸੀ, ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਭੋਜਨ ਤਿਆਰ ਕਰਦਾ ਹੁੰਦਾ ਸੀ। ਪਰ ਜਦੋਂ ਗੰਗੂ ਦੀ ਇਮਾਨਦਾਰੀ ਦਾ, ਉਹਨੇ ਜਦੋਂ ਇਮਾਨਦਾਰੀ ਦਾ ਰਿਜ਼ਲਟ ਦੇਖਣਾ ਦੇਣਾ ਸੀ, ਉਦੋਂ ਉਹਨੇ ਗੱਦਾਰੀ ਦਾ ਰਿਜ਼ਲਟ ਦਿੱਤਾ। ਉਹਨੇ ਪੈਸਾ ਵੇਖਿਆ, ਉਹਨੇ ਇਨਸਾਨੀਅਤ ਨਹੀਂ ਵੇਖੀ, ਉਹਨੇ ਪੈਸਾ ਵੇਖਿਆ। ਜਦੋਂ ਪੈਸਾ ਵੇਖ ਕੇ ਮਨ ਬੇਈਮਾਨ ਹੋ ਗਿਆ ਤੇ ਉਹਨੇ ਮੋਰਿੰਡੇ ਜਾ ਕੇ ਸਾਹਿਬਜ਼ਾਦਿਆਂ ਦੀ ਸ਼ਿਕਾਇਤ ਲਾਤੀ ਕਿ ਮੈਨੂੰ ਉੱਥੋਂ ਵੀ ਇਨਾਮ ਮਿਲੂਗਾ। ਇਸ ਕਰਕੇ ਜਿਹੜੇ ਗੱਦਾਰ ਹੈ, ਉਹ ਕਿਸੇ ਵੀ ਕਿਸੇ ਧਰਮ ਦੇ ਵੀ ਨਹੀਂ ਹੁੰਦੇ, ਉਹ ਸਿਰਫ ਆਪਣਾ ਸਵਾਰਥ ਪੂਰਾ ਕਰਦੇ। ਉਹਨਾਂ ਨੇ ਆਪਣੀ ਹੀ ਕੌਮ ਨੂੰ ਮਰਵਾ ਕੇ ਆਪਣਾ ਸਵਾਰਥ ਪੂਰਾ ਕਰਨਾ ਹੁੰਦਾ। ਗੱਦਾਰ ਇੱਕ ਫਿਰਕੇ ਇਹ ਨਹੀਂ ਹੁੰਦਾ ਕਿ ਉਹ ਕਿਸੇ ਵੀ ਇੱਕ ਨੂੰ ਅੱਗੇ ਲੈ ਕੇ ਜਾਵੇਗਾ, ਵਿਕਾਸ ਕਰੇਗਾ। ਗੱਦਾਰ ਸਿਰਫ ਔਰ ਸਿਰਫ ਇਹ ਕੰਮ ਕਰਦਾ ਕਿ ਕਿਸੇ ਦਾ ਨੁਕਸਾਨ ਕਰਕੇ ਮੇਰਾ ਵਿਕਾਸ ਕਿਵੇਂ ਹੋਵੇ, ਮੈਂ ਵੱਡੀ ਕੁਰਸੀ ਤੇ ਕਿਵੇਂ ਬੈਠਾਂ, ਜੇ ਮੈਨੂੰ ਚਾਪਲੂਸੀਆਂ ਵੀ ਕਰਨੀ ਪਵੇ ਤੇ ਮੈਂ ਉਹ ਤੋਂ ਵੀ ਪਿੱਛੇ ਨਾ ਹਟਾਂ। ਅੱਜ ਸਾਡੇ ਕੌਮ ਨੂੰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਸਾਡੇ ਸਿੱਖਾਂ ਨੇ ਸ਼ਹੀਦੀਆਂ ਦਿੱਤੀਆਂ, ਸਾਡੇ ਸਿੱਖਾਂ ਨੇ ਸਿਰ ਕਟਾਏ, ਸਾਡੇ ਸਿੱਖਾਂ ਨੇ ਬੰਦ-ਬੰਦ ਕਟਾਏ, ਸਾਡੇ ਸਿੱਖਾਂ ਨੂੰ ਜਾਨੋਂ ਮਾਰਨ ਦੇ ਲਈ ਵੀ ਵੈਰੀਆਂ ਨੇ ਕੋਈ ਹੱਦ ਬੰਨਾ ਨਹੀਂ ਛੱਡਿਆ। ਗੁਰੂ ਸਾਹਿਬਾ ਜੀ ਨੇ ਜਿੱਥੇ ਸਿਰ ਵਰਤਿਆ, ਉੱਥੇ ਉੱਥੇ ਗੁਰੂ ਸਾਹਿਬਾ ਜੀ ਨੇ ਸ਼ਹੀਦੀਆਂ ਵੀ ਦਿੱਤੀਆਂ। ਪਰ ਗੁਰੂ ਸਾਹਿਬ ਜੀ ਨੇ ਕਹਿਤਾ ਸੀ, ਕਹਿੰਦੇ ਸਿਰ ਵਰਤਿਓ, ਪਹਿਲਾਂ ਸਿਰ ਵਰਤਿਓ। ਉਸ ਸਮੇਂ ਡਿਕਟੇਟਰਸ਼ਿਪ ਸੀ, ਡਿਕਟੇਟਰਸ਼ਿਪ ਦੇ ਵਿੱਚ ਸਿਰ ਗੁਰੂ ਸਾਹਿਬ ਜੀ ਨੇ ਸਿਰ ਵਰਤਿਆ। ਜਦੋਂ ਪਾਣੀ ਸਿਰ ਦੇ ਉੱਪਰੋਂ ਚੱਲ ਗਿਆ, ਫਿਰ ਸਿਰ ਦੇਣ ਦੀ ਵੀ ਗੱਲ ਕੀਤੀ ਗੁਰੂ ਸਾਹਿਬ ਜੀ ਨੇ। ਪਰ ਅੱਜ ਸਿਰ ਵਰਤਣ ਦੀ ਲੋੜ ਹੈ, ਅੱਜ ਮਰਨ ਦੀ ਲੋੜ ਨਹੀਂ, ਅੱਜ ਨਾ ਹੀ ਮਾਰਨ ਦੀ ਲੋੜ ਹੈ। ਅੱਜ ਕਲਮ ਦੀ ਲੋੜ ਹੈ, ਅੱਜ ਵਿਚਾਰਾਂ ਦੀ ਲੋੜ ਹੈ। ਅੱਜ ਲੋੜ ਹੈਗੀ ਹੈ ਐਸੇ ਸ਼ਬਦਾਂ ਦੀ ਜਿਹਦੇ ਨਾਲ ਕ੍ਰਾਂਤੀ ਆ ਸਕੇ ਸਮਾਜ ਵਿੱਚ, ਜਿਹੜੇ ਭੋਲੇ ਭਾਲੇ ਲੋਕੀ ਲੁੱਟੇ ਜਾਂਦੇ ਨੇ ਉਹਨਾਂ ਦਾ ਦਿਮਾਗ ਵਿਕਾਸ ਕਰ ਸਕੇ। ਐਸੇ ਸ਼ਬਦਾਂ ਦੀ ਲੋੜ ਆ ਔਰ ਐਸੇ ਸ਼ਬਦ ਹੈਗੇ ਨੇ, ਐਸੇ ਸ਼ਬਦ ਹੈਗੇ ਨੇ, ਉਹ ਹੈ ਗੁਰੂ ਗ੍ਰੰਥ ਸਾਹਿਬ, ਜਿਹੜੇ ਸਾਨੂੰ ਰੱਬ ਧਰਮ ਦੇ ਗੰਦੇ ਧੰਦੇ ਤੋਂ ਵੀ ਬਚਾਉਂਦੇ ਨੇ, ਰੱਬ ਔਰ ਧਰਮ ਦੇ ਨਾਂ ਤੇ ਲੁੱਟਣ ਵਾਲੀਆਂ ਸਰਕਾਰਾਂ ਤੋਂ ਵੀ ਲੁੱਟ- ਸਾਨੂੰ ਬਚਾਉਂਦੇ ਨੇ ਤੇ ਸਾਡਾ ਮਾਨਸਿਕ ਪੱਧਰ ਡਿਵੈਲਪ ਕਰਦੇ ਨੇ, ਸਾਡੀ ਮਾਨਸਿਕ ਸੋਚ ਨੂੰ ਸੋਚ ਦਾ ਗਰੋਥ ਕਰਦੇ ਨੇ, ਸਾਡੀ ਪਰਸਨੈਲਿਟੀ ਦਾ ਵਿਕਾਸ ਕਰਦੇ ਨੇ। ਇੱਥੇ ਜਿਹੜਾ ਸੱਚ ਬੋਲਦਾ ਉਹਦੇ ਤੇ ਉਹਨੂੰ ਜਾਂ ਤਾਂ ਡਰਾਇਆ ਜਾਂਦਾ ਜਾਂ ਖਰੀਦਿਆ ਜਾਂਦਾ ਜਾਂ ਮਾਰਿਆ ਜਾਂਦਾ। ਲਾਸਟ ਆਪਸ਼ਨ ਹੈ ਮਾਰਿਆ ਜਾਂਦਾ।
ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ। ਹਰਨਾਮ ਸਿੰਘ ਧੁ- ਧੁੰਮਾ ਜਿਹੜਾ ਟਕਸਾਲ ਦਾ ਮੁਖੀ ਹੈ, ਜੋ ਅੱਜ ਤੱਕ ਅਸੀਂ ਕਹਿੰਦੇ ਆ ਕਿ ਟਕਸਾਲ ਦੇ ਵਿੱਚੋਂ ਯੋਧੇ ਖਾਨ ਪੈਦਾ ਹੋਏ, ਪਰ ਜਿੰਨੇ ਯੋਧੇ ਖਾਨ ਪੈਦਾ ਹੋਏ ਆ, ਜਿ- ਜਿਨ੍ਹਾਂ ਨੂੰ ਅਸੀਂ ਵੇਖਦੇ ਹਾਂ, ਚਾਹੇ ਚੁਰਾਸੀ ਤੋਂ ਲੈ ਕੇ ਹੁਣ ਤੱਕ ਵੇਖੀਏ, ਜਾਂ ਇਹੀ ਹੋਇਆ ਕਿ ਉਹਨਾਂ ਨੇ ਭੜਕਾਉਣ ਦਾ ਕੰਮ ਕੀਤਾ, ਆਪਣਿਆਂ ਨੂੰ ਬਚਾਇਆ, ਦੂਜਿਆਂ ਨੂੰ ਮਰਵਾਇਆ। ਜਿਨ੍ਹਾਂ ਨੇ ਸਿਰਫ ਔਰ ਸਿਰਫ ਲੋਕਾਂ ਨੂੰ ਭੜਕਾ ਕੇ, ਉਹਨਾਂ ਦੇ ਹੱਥਾਂ ਦੇ ਵਿੱਚ ਹਥਿਆਰ ਫੜਾ ਕੇ ਸਿਰਫ ਔਰ ਸਿਰਫ ਮਾਨਸਿਕ ਘਾਣ ਕੀਤਾ ਹੈ, ਨਾ ਹੀ ਉਹਨੇ ਸਰੀਰਕ ਘਾਣ ਵੀ ਕੀਤਾ ਹੈ। ਉਹਨਾਂ ਨੂੰ ਚਾਹੀਦਾ ਇਹ ਸੀ ਕਿ ਅਸੀਂ ਲੀਡਰ ਹਾਂ, ਅਸੀਂ ਨੌਜਵਾਨਾਂ ਨੂੰ ਪੜ੍ਹਨ ਲਈ ਪੜ੍ਹਨ ਲਈ ਉਹਨਾਂ ਦਾ ਕਰੀਅਰ ਬਣਾਉਣ ਦੇ ਲਈ ਉਹਨਾਂ ਨੂੰ ਪ੍ਰੇਰਿਤ ਕਰੀਏ, ਪਰ ਸਾਨੂੰ ਪ੍ਰੇਰਿਤ ਇਸ ਕਰਕੇ ਕੀਤਾ ਜਾਂਦਾ ਕਿ ਅਸੀਂ ਗੁਰੂ ਸਾਹਿਬ ਜੀ ਨੂੰ ਸੀਸ ਦੇਣਾ ਹੈ ਤੇ ਸਾਨੂੰ ਅੱਜ ਸਾਡੇ ਨਾਲ ਹਕੂਮਤ ਧੱਕਾ ਕਰਦੀ ਹੈ, ਅ- ਸਾਡਾ ਖਾਲਸਾ ਰਾਜ ਹੋਣਾ ਚਾਹੀਦਾ ਹੈ ਔਰ ਸਾਨੂੰ ਆਪਣੇ ਹੱਕਾਂ ਦੇ ਲਈ ਭਾਵੇਂ ਮਰਨਾ ਪਵੇ, ਸ਼ਹੀਦੀਆਂ ਦੇਣਾ ਦੇਣੀਆਂ ਪਵੇ ਤੇ ਪਿੱਛੇ ਨਹੀਂ ਹਟਣਾ। ਇਸ ਤਰੀਕੇ ਨਾਲ ਸਾਨੂੰ ਸਟੇਜਾਂ ਤੋਂ ਵੀ ਭੜਕਾਇਆ ਜਾਂਦਾ ਹੈ ਰਾਗੀਆਂ ਢਾਡੀਆਂ ਵੱਲੋਂ, ਤੇ ਸਾਨੂੰ ਇਹੋ ਜਿਹੇ ਜਿਹੜੇ ਸੰਤ ਬਣ ਕੇ ਜਿੱਦਾਂ ਅੰਮ੍ਰਿਤਪਾਲ ਵਰਗੇ ਨੇ, ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣੇ ਹੱਕ ਦੇ ਲਈ ਵੀ ਵਰਤਦੇ ਨੇ, ਥਾਣੇ ਲੈ ਕੇ ਜਾਂਦੇ ਨੇ, ਤੇ ਕਈ ਇੱਥੇ ਸੰਤ ਦਾ ਚੋਲਾ ਪਾ ਕੇ, ਸੰਤ ਦਾ ਚੋਲਾ ਪਾ ਕੇ, ਦਸਤਾਰ ਬੰਨ੍ਹ ਕੇ, ਗਾਤਰਾ ਪਾ ਕੇ, ਦਾੜ੍ਹੀਆਂ ਰੱਖ ਕੇ, ਮਾਥੇ ਤਿਲਕ ਹੱਥ ਮਾਲਾ ਬਾਣਾ, ਲੋਗਨ ਰਾਮ ਖਲੋ ਨਾ ਜਾਣਾ। ਕਹਿੰਦੇ ਮੱਥੇ ਤੇ ਤਿਲਕ ਲਾ ਲੈਂਦੇ ਨੇ, ਹੱਥਾਂ ਤੇ ਮਾਲਾ ਪਾ ਲੈਂਦੇ ਨੇ, ਬਾਣਾ ਪਾ ਲੈਂਦੇ ਨੇ ਤੇ ਗੁਰੂ ਸਾਹਿਬਾਂ ਦਾ ਨਾਂ ਵਰਤ ਕੇ ਕੌਮ ਨੂੰ ਲੁੱਟਦੇ ਨੇ, ਕੌਮ ਨਾਲ ਗਦਾਰੀਆਂ ਕਰਦੇ ਨੇ। ਔਰ ਇਹ ਉਹ ਲੋਕ ਹੈ ਜਿਹੜੇ ਦੂਜੇ ਦਾ ਨੁਕਸਾਨ ਕਰਕੇ, ਦੂਜਿਆਂ ਨੂੰ ਮਰਵਾ ਕੇ ਆਪਣੇ ਘਰ ਭਰਦੇ ਨੇ ਤੇ ਜਿਹੜੇ ਦੂਜਿਆਂ ਦੀ ਲਾਸ਼ਾਂ ਤੇ ਰਾਜਨੀਤੀ ਕਰਕੇ ਆਪਣੀਆਂ ਗੋਲਕਾਂ ਭਰਦੇ ਨੇ। ਇਸ ਕਰਕੇ ਭਾਈ ਇਹ ਜਿਹੜੇ ਲੋਕ ਆ, ਨਾ ਇਹ ਕੌਮ ਦੇ ਸਕੇ ਆ, ਨਾ ਇਹ ਪੰਥ ਦੇ ਸਕੇ ਆ, ਨਾ ਇਹ ਗੁਰੂ ਸਾਹਿਬ ਦੇ ਸਕੇ ਆ, ਨਾ ਇਹ ਗੁਰੂ ਗ੍ਰੰਥ ਸਾਹਿਬ ਦੇ ਸਕੇ ਆ। ਇਹਨਾਂ ਲਈ ਤਾਂ ਸਭ ਕੁਝ ਧੰਦਾ ਹੈ, ਬਸ ਜਿੱਥੋਂ ਧੰਦਾ ਹੋ ਰਿਹਾ ਹੈ ਉਹਦਾ ਨਾਂ ਵਰਤਦੇ ਨੇ ਇਹ ਲੋਕੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਧੰਦੇ ਲਈ ਵਰਤਿਆ ਜਾਂਦਾ, ਗੰਦੀਆਂ ਸਰਕਾਰਾਂ ਦੇ ਨਾਲ ਇਹਨਾਂ ਦੇ ਲਿੰਕ ਹੁੰਦੇ ਨੇ। ਇਹਨਾਂ ਦਾ ਮਤਲਬ ਸਿਰਫ ਇਹ ਹੁੰਦਾ ਹੈ ਕਿ ਚੱਪਲੀਆਂ ਚੱਟੋ, ਜਿੰਨਾ ਅਸੀਂ ਕਹਿੰਦੇ ਨਾ ਕੁੱਤਾ ਰਾਜ, ਕੁੱਤਾ ਰਾਜ, ਉਹ ਸਿਸਟਮ ਹੁੰਦਾ ਇਹਨਾਂ ਦਾ। ਕੁੱਤਾ ਜਿਹੜਾ ਹੁੰਦਾ ਜਿਹੜਾ ਉਹ ਆਪਣੇ ਮਾਲਕ ਦਾ ਵਫਾਦਾਰ ਹੁੰਦਾ। ਉਹ ਜਿਹੜਾ ਜਿਹੜੇ ਕੁੱਤੇ ਨੇ ਗੰਦੀਆਂ ਸਰਕਾਰਾਂ ਦੇ, ਜਿਹੜੇ ਕੁੱਤੇ ਨੇ ਗੰਦੇ ਸਿਸਟਮ ਦੇ, ਉਹ ਸਿਰਫ ਆਪਣੇ ਆਕਾ ਦੇ ਵਫਾਦਾਰ ਨੇ, ਕੌਮ ਦੇ ਵਫਾਦਾਰ ਨਹੀਂ, ਉਹ ਪੰਥ ਦੇ ਵਫਾਦਾਰ ਨਹੀਂ, ਉਹ ਗੁਰੂ ਸਾਹਿਬਾਂ ਦੇ ਵਫਾਦਾਰ ਵਫਾਦਾਰ ਨਹੀਂ, ਉਹ ਗੁਰੂ ਗ੍ਰੰਥ ਸਾਹਿਬ ਦੇ ਵਫਾਦਾਰ ਨਹੀਂ, ਸਿਰਫ ਔਰ ਸਿਰਫ ਗੰਦੀਆਂ ਸਰਕਾਰਾਂ ਦੇ ਵਫਾਦਾਰ ਹੈ। ਔਰ ਉਹਨਾਂ ਦਾ ਮਕਸਦ ਹੈ ਕੌਮ ਦਾ ਘਾਣ ਕਰਨਾ।